ਨਾ ਖਰਾਬ ਕਰੀ ਜਾ ਚਕਲਾ ਵੇਲਣਾ, ਸਾਰਿਆਂ ਨੇ ਕਹਿਣਾ ਤੁਹਾਨੂੰ ਚਕਲਾ ਵੇਲਣਾ ਨਹੀਂ ਧੋਂਦੇ।
ਹਾਂ, ਚਲੋ ਆਪਾਂ ਲੋਕਾਂ ਨਾਲ ਗੱਲਾਂ ਕਰ। ਆਪਣੇ ਵੀ
ਦੋਸਤੋ, ਇਹ ਮੈਂ ਹੀ ਖਰਾਬ ਕੀਤਾ। ਤੁਹਾਨੂੰ ਦੱਸਿਆ, ਦੱਸਣਾ ਮੈਂ। ਸੁੰਦਰ ਮੁੰਦਰੀਏ।
ਓਏ!
ਤੇਰਾ ਕੌਣ ਜਾਣਾ?
ਓਏ!
ਦੁੱਲਾ ਭੱਟੀ ਵਾਲਾ।
ਓਏ!
ਦੁੱਲੇ ਦੀ ਧੀ ਵਿਆਹੀ।
ਕਰਦੀ ਆ ਇਹ ਟੋਰਚ।
ਆ ਰੇ ਮੰਮਾ।
ਫੜਾ ਦੇ ਟੋਰਚ।
ਮੰਮਾ ਆ ਰੇ। ਮੰਮਾ ਆ ਰੇ, ਮੈਂ ਸਾੜੀ ਪਾਈ।
ਟੋਰਚ, ਟੋਰਚ।
ਮੰਮਾ ਆ ਰੇ, ਮੈਂ ਸਾੜੀ ਪਾਈ।
ਆਂਡਾ ਨੇ ਪਰਾਤ ਆਂਡਾ ਨਹੀਂ ਹੋਣਾ।
ਟੰਡਾ ਜੀ ਟੰਡਾ, ਟੰਡੇ ਵਿੱਚ ਸ਼ੱਕਰ, ਡੇਢ ਪੌੜੀ ਸ਼ੱਕਰ, ਸ਼ੱਕਰ ਲੱਗਾ ਮਿੱਠਾ, 1.5 ਰੁਪਈਆ ਚਿੱਠਾ, ਚਿੱਟੇ ਲੱਗਾ ਕੱਖ, 1.5 ਰੁਪਈਆ ਲੱਖ।
ਓਏ ਹੋਏ, ਲੱਖ ਰੁਪਈਆ, ਬੱਲੇ ਤੁਹਾਡੇ।
ਸਾਗੇ ਜੀ ਸਾਗ, ਸਾਗ ਤੇ ਮਿਰਚਾਂ, ਮਿਰਚ ਬੜੀ ਕੌੜੀ ਤੇ ਮਈ ਲੋਹੜੀ। ਆਂਡਾ ਜੀ ਆਂਡਾ, ਆਂਡੇ ਵਿੱਚ ਮੋਹਰੀ ਤੇ ਮਈ ਲੋਹੜੀ।
ਆਂਡਾ ਨੇ ਪਰਾਤ ਆਂਡਾ ਨਹੀਂ ਹੋਣਾ।
ਜੱਸੂ ਵਰਗਾ।
ਲੈ ਆਹ ਡੰਡਾ ਵੀ ਬੜਾ ਤਕੜਾ।
ਓ ਵਾਓ, ਆਏ ਕੁਕੜੂ। ਜੱਸੂ, ਤੂੰ ਵੀ ਮੰਗਣੀ ਲੋਹੜੀ? ਤੂੰ ਵੀ ਕਹਿ। ਲੈ ਜੀਭ ਕੱਢ ਕੇ ਮੰਗਣੀ ਤੂੰ।
ਇਹਨੇ ਕਹਿਣਾ ਜੀਭ ਜੀ ਜੀਭ।
ਸਹਿ, ਤੂੰ ਵੀ ਜਾਣਾ ਮੰਗਣ? ਇੱਕ ਗਾਣਾ ਸੁਣਾ ਦਿਓ ਹੋਰ ਬਸ।
ਬਸ ਇੱਕ ਸੁਣਾ ਦੇ।
ਇੱਕ ਗਾਣਾ ਸੁਣਾ ਦਿਓ ਹੋਰ।
ਡੇਕ ਜੀ ਡੇਕ, ਡੇਕਣ ਲੱਗੇ ਕਟਾਨੂ, ਪੈਸੇ ਪਾਓ ਸਾਨੂੰ।
ਪੈਸੇ ਪਾਓ? ਦਾਣੇ ਹੁੰਦਾ, ਪੈਸੇ ਪਾਓ, ਪੈਸੇ ਪਾਓ ਸਾਨੂੰ। ਤੂੰ ਵੀ ਜਾਣਾ? ਹਾਏ, ਵਿਚਾਰਾ ਨਿੱਕਾ ਜਿਹਾ, ਵਿਚਾਰਾ ਨਿੱਕਾ ਜਿਹਾ। ਹੁਣ ਖਾਣ ਲੱਗੇ ਆ ਰੋਟੀ ਮਟਰ ਤੇ ਪਨੀਰ ਨਾਲ। ਤੇ ਸਾਨੂੰ ਦਾਲ ਆਈ ਸੀ ਤੇ ਟਾਈਮ ਦੇ ਲਓ, 3 ਵੱਜ ਗਏ, 3 ਵਜੇ ਰੋਟੀ ਖਾਣ ਲੱਗੀ ਮੈਂ। ਚਲੋ ਹੁਣ ਰੋਟੀ ਖਾ ਲਈਏ ਗਰਮਾ ਗਰਮ, ਹੁਣੇ ਬਣਾ ਕੇ ਲਿਆਂਦੀ ਆ। ਮੈਂ ਤਾਂ ਘੇ ਤੋਂ ਬਿਨਾਂ ਰੋਟੀ ਖਾਂਦੀ ਆ ਤੇ ਬਾਕੀਆਂ ਨੂੰ ਘੇ ਲੱਗਾ ਆ। ਇਹ ਘੇ ਨਾਲ, ਇਹ ਘੇ ਵਾਲੀਆਂ ਖਾਂਦੇ ਆ ਇਹ ਆ, ਬਾਕੀਆਂ ਨੂੰ ਘੇ ਲੱਗਾ ਆ। ਮੈਂ ਘੇ ਤੋਂ ਬਿਨਾਂ ਖਾਂਦੀ ਆ। ਚਲੋ ਹੁਣ ਰੋਟੀ ਖਾ ਲਈਏ। ਕਰਦੀ ਆ ਇਹ ਟੋਰਚ।
ਆ ਰੇ ਮੰਮਾ।
ਫੜਾ ਦੇ ਟੋਰਚ।
ਮੰਮਾ ਆ ਰੇ। ਮੰਮਾ ਆ ਰੇ, ਮੈਂ ਸਾੜੀ ਪਾਈ।
ਟੋਰਚ, ਟੋਰਚ।
ਮੰਮਾ ਆ ਰੇ, ਮੈਂ ਸਾੜੀ ਪਾਈ।
ਇਹ ਜਗਦੀ ਤਾਂ ਹੈ ਨਹੀਂ। ਫੜਾ ਦੇ ਦਾਦੀ ਨੂੰ, ਫੜਾ ਦੇ।
ਮੰਮਾ ਆ ਰੇ, ਮੇਰੀ ਸਾੜੀ।
ਨਾ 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 ਆ ਆ ਆ ਨਾ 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 ਨਾ
ਉਹ ਨਹੀਂ ਕਰਦੀ, ਉਹ ਟੋਰਚ ਮਾਰਦੀ, ਲੈਟ ਜਾਂਦੀ ਨਹੀਂ। ਖਲਾਰਾ ਚੱਕ ਲਿਆ ਜੀ ਕਮਰੇ 'ਚ, ਪਰ ਬੈੱਡ ਤੇ ਪਿਆ ਖਲਾਰਾ ਤੇ ਉਹ ਚੱਕਦੇ ਆ। ਤੇ ਰੋਟੀ ਆਪਾਂ ਖਾ ਲਈ ਆ। ਲਓ ਜੀ, ਰੋਟੀ ਖਾ ਲਈ ਆ। ਤੇ ਉਹ ਮੇਰੇ ਮੂੰਹ 'ਚ ਕੈਮਰਾ ਵਾੜ ਦੋ ਰੇ, ਮੂੰਹ 'ਚ ਕੈਮਰਾ ਵਾੜ ਦੋ, ਮਾਰ ਦੋ ਰੇ ਮੂੰਹ 'ਚ ਕੌਣ, ਵਾੜ ਦੋ, ਵਾੜ ਦੋ ਰੇ ਮੂੰਹ 'ਚ ਕੈਮਰਾ। ਹੁਣ ਮੈਂ ਬਣਾਉਂਗੀ ਚਾय, ਚਾਹ ਬਣਾਉਂਗੀ। ਤੇ ਚਾਹ ਆ ਜਿਮੀਕੰਦ ਆ, ਲਸਣ ਆ, ਪਿਆਜ਼ ਆ ਤੇ ਆਪਾਂ ਤੜਕਾ ਲਾਵਾਂ। ਪਿਆਜ਼ ਹੀ ਬੜੇ ਕਰਤੇ, ਬੱਲੇ ਤੇਰੇ ਮਿੱਤਰਾ, ਇਤਨੇ ਪਿਆਜ਼, ਵਾਹ ਕੀ ਬਾਤਾਂ। ਕੀ ਲੈਣਾ, ਕੀ ਲੈਣਾ? ਟੋਰਚ।
ਗਾਂ ਗਾਂ ਕਿੱਦਾਂ ਕਰਦੀ ਸੀ?
ਇਹ ਵੀ ਤੂੰ ਹੀ ਤਾਂ ਗਾਂ ਆ ਨਿੱਕੀ ਜਿਹੀ। ਬੋਲਦੇ ਨਹੀਂ। ਜਿਹੜਾ ਮੇਰਾ ਸੂਟ ਦਿੱਤਾ ਸੀ ਉਹ ਲਿਆਂਦਾ ਨਹੀਂ ਹੁਣ। ਉਹ ਹੁਣ ਉੱਥੇ ਹੀ ਗਾਲਣਾ ਹੈ, ਹੁਣ ਉੱਥੇ ਹੀ ਗਾਲਣਾ। ਤੇਰੀ ਕੀ ਲੈਣਾ ਨੁੰਨੇ ਓਏ। ਗਾਇਸ, ਇਹਨਾਂ ਦੇ ਮੂੰਹ ਤੇ ਆ ਹੈਗਾ ਆ ਤੀਣ। ਹਾਏ, ਮੂੰਹ ਕਿੰਨਾ ਕਾਲਾ ਲੱਗਦਾ ਸੀ। ਗਾਇਸ, ਇਹਨਾਂ ਨੇ ਕਟਵਾ ਲਈ ਸੀ ਬਾਲਿੰਗ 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 ਬਾਲਿੰਗ। ਇਹ ਹੈਗਾ ਇਹਨਾਂ ਦਾ ਬੁੱਬੜ। ਮੇਰਾ ਸੂਟ ਹੁਣ ਲਿਆ ਕੇ ਦੇਣਾ ਕਿ ਨਹੀਂ ਹੈ, ਕਿ ਉੱਥੇ ਗਾਲਣਾ ਉਹ?
ਤਾਂ 20 ਹੁੰਦੇ ਆ।
ਕੀ?
ਕੁੜੀਆਂ ਦੇ ਸੂਟ ਤਾਂ 20 ਹੁੰਦੇ ਆ।
ਸ਼ਟ ਅਪ। ਮੂੰਹ ਦਿਖਾਈ ਆਪਣਾ ਕਿੱਦਾਂ ਲਬੇੜਿਆ ਆ। ਦੇਖ ਲਾ, ਲਿਪਸਟਿਕ ਲਾ ਕੇ ਫਿਰਦੀ ਮੂੰਹ ਤੇ ਸਹਿਜ।
ਲਾਈ ਆ ਮੈਂ
ਪਿੱਛੋਂ ਕੀ ਲੈਣਾ ਮੇਰੇ ਬੁੱਗੂ ਨੇ? ਮੇਰੀ ਸੋਹਣੀ ਖਜਾਈ ਜਾਓ ਅੱਜ ਨਿਆਣਿਆਂ ਨੂੰ। ਲੈਣੇ ਜਿੱਥੋਂ ਗਾਣਾ ਕਿੱਦਾਂ ਗਾਉਂਦੇ ਸੀ, ਕਿੱਦਾਂ ਗਾਉਂਦੇ ਸੀ? ਲੋਹੜੀ ਜੀ ਲੋਹੜੀ,
ਕਟੇ ਬੂਸ਼ ਮਰੋੜੀ,
ਲੋਹੜੀ ਜੀ ਲੋਹੜੀ।
ਕਟੇ ਦੀ ਬੂਸ਼ ਮਰੋੜੀ।
ਉਹ ਗਾਣੇ ਆਪਣੇ ਲਾਉਣ ਲੱਗ ਪੈਂਦੀ। ਰਹਿਣ ਦੇ, ਰਹਿਣ ਦੇ। ਸੁਣਾ ਹੀ ਸੁਣਾ।
ਮੈਂ ਆਈ ਆ।
ਸੁਣਾ ਹੁਣ।
ਮੈਂ
ਕਹਿੰਦੀ ਦਾਦੀ ਨੇ ਮੈਨੂੰ ਤਾਂ ਗਾਣਾ ਸੁਣਾਇਆ ਇਹ। ਸੁਣਾ।
ਕਿਹੜਾ?
ਤੁਸੀਂ ਤਾਂ ਕਿਹਾ ਸੀ ਉਹਦੇ।
ਸੁਣਾ ਵੇ, ਸੁਣਾ, ਚੱਲ ਸੁਣਾ ਵੇ।
ਕਿਹੜਾ ਮੈਨੂੰ ਪਤਾ ਨੀ ਕਿਹੜਾ ਸੁਣਾਇਆ।
ਮੈਂ ਹੋਰ ਮਜ਼ਾਕ ਉਡਾਉਣਾ ਮੇਰਾ।
ਨਹੀਂ ਡੋਲੇ ਮਜ਼ਾਕ। ਸੁਣਾ ਫੇ, ਤੂੰ ਦਾਦਾ ਵੀ ਮਗਰ ਸੁਣਾ।
ਇੱਥੇ ਨਹੀਂ, ਇੱਥੇ ਕਿਹੜਾ ਕੋਈ ਹੋਰ ਆ? ਅਸੀਂ ਆ।
ਆਹੋ ਆਈ ਆ, ਸੁਣਾ।
ਉਧਰ ਦੇਖੋ ਕੈਮਰਾ।
ਚੱਲ ਬਣਾ।
ਇਹਦਾ ਦੇਖ ਲਾਂਗਾ।
ਚੱਲ ਸੁਣਾ।
ਮੈਂ ਇੱਥੇ ਨੂੰ ਕਿਉਂ ਕੀਤਾ?
ਆ ਵਿੱਚ
ਗੁੜ ਵੀ ਪਾਇਆ ਮੈਂ।
ਦਾਦੀ ਨੇ ਕਿਹਾ।
ਤੂੰ ਫੁੱਟਣੀ ਦੇ ਉੱਤੇ।
ਓਏ ਅੱਗੇ ਤਾਂ ਕਦੀ ਫੁੱਟੀ ਨਹੀਂ।
ਨਹੀਂ, ਸੁਰਾ ਕੋਲ ਪਾਇਆ।
ਸੁਦਾ ਥੋੜੀ ਖੰਡ ਪਾਈ ਵਿੱਚ।
ਮੰਮਾ, ਇਹਨੂੰ ਪਹਿਲਾਂ ਥੱਲੇ ਨੂੰ ਕਰੋ, ਇਹਨੂੰ ਪਹਿਲਾਂ ਥੱਲੇ ਨੂੰ ਕਰੋ।
ਚੱਲ ਸੁਣਾ, ਸੁਣਾ।
ਦਾਦੀ ਨੇ ਕਿਹਾ ਸੀਗਾ, ਦਾਦੀ ਕਹਿੰਦੀ ਐਂਡ ਤੇ ਪਤਾ ਇਦਾਂ ਕਰ।
ਹਾਂ, ਸਾਗ ਜੀ ਸਾਗ ਅੱਗੇ ਸੁਣਾ, ਪਹਿਲਾਂ ਪੂਰਾ ਸੁਣਾ।
ਸੁਣਾ।
ਮੈਂ ਐਂਡ ਪਤਾ ਕਰ ਦੇਣਾ।
ਇਹ ਸ਼ੁਰੂ ਤੋਂ ਸੁਣਾ।
ਲੋਹੜੀ ਦੀ ਲੋਹੜੀ, ਕੱਟਣ ਪੂਛ ਮਰੋੜੀ, ਕੱਟਾਂਗੇ।
ਸਾਗ ਜੀ ਸਾਗ ਕਿਹਾ ਸੀ ਤੂੰ। ਸਾਗ ਜੀ ਸਾਗ, ਸਾਗ ਵਿੱਚ ਮਿਰਚਾਂ, ਉਹ ਵਾਲਾ ਸੁਣਾ।
ਸਾਗ ਦੀ ਸਾਗ, ਸਾਗ ਦੀ ਸਾਗ, ਸਾਗ ਵਿੱਚ ਮਿਰਚ, ਮਿਰਚ ਬੜੀ ਕੌੜੀ, ਦੇ ਮਾਈ ਲੋਹੜੀ।
ਪਹਿਲਾਂ ਕੀ ਕਿਹਾ ਸੀ?
ਖੱਟੀ।
ਹਾਂ, ਏਦਾਂ ਸੁਣਾ।
ਕੱਟੀ।
ਸੁਣਾ, ਮੈਂ ਤੈਨੂੰ ਕਿਹਾ ਸੁਣਾ।
ਕੱਟੀ ਦਾ ਮਤਲਬ ਕੀ ਕੱਟੀ ਕੀ?
ਇਹ ਸ਼ੁਰੂ ਤੋਂ ਸੁਣਾ ਜਾ ਸੁਣਾ, ਮੈਂ ਦੱਸਤਾ ਕਿ ਚਾਹ ਫੁੱਟ ਗਈ।
ਚੱਲ ਸੁਣਾ ਦੇ।
ਲੋਹੜੀ ਸਾਗ ਦੀ ਸਾਗ, ਸਾਗ ਵਿੱਚ ਮਿਰਚ, ਮਿਰਚ ਬੜੀ ਕੌੜੀ, ਦੇ ਮਾਈ ਲੋਹੜੀ।
ਇਹਨੇ ਇਦਾਂ ਨਹੀਂ ਸੁਣਾਇਆ, ਪਹਿਲਾਂ ਹੋਰ ਸੁਣਾਇਆ ਸੀ।
ਪਹਿਲਾਂ ਪੁੱਠਾ ਸੁਣਾਇਆ ਉਹਨੂੰ।
ਖੱਟੀ ਖੱਟੀ ਖੱਟੀ।
ਹਾਂ, ਸੁਣਾ, ਏਦਾਂ ਸੁਣਾ।
ਲੋਹੜੀ ਦੀ ਨਹੀਂ, ਸਾਗ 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 ਵਿੱਚ ਮਿਰਚ, ਮਿਰਚ ਬੜੀ ਖੱਟੀ, ਕੌੜੀ ਕੌੜੀ ਸੱਚ।
ਅੱਗੇ। ਆਹੋ।
ਕੌੜੀ, ਦੇ ਮਾਈ ਲੋਹੜੀ।
ਇਹਨੇ ਪਹਿਲਾਂ ਗਿਆ, ਪਹਿਲਾਂ ਪਹਿਲਾਂ ਆਣਾ ਸੁਣਾ, ਸੁਣਾ ਦੇ, ਮੈਂ ਥੱਪੜ ਮਾਰਨਾ, ਸੁਣਾ ਦੇ ਜਿੱਦਾਂ ਪਹਿਲਾਂ ਸੁਣਾਉਂਦੀ ਸੀ।
ਕਿਹੜਾ? ਲੋਹੜੀ ਲੋਹੜੀ।
ਆਹੋ।
ਦਾਦੀ ਨੇ ਕਿਹਾ ਸੀਗਾ।
ਐਦਾਂ ਕਿਹਾ ਸੀ ਤੁਸੀਂ ਹੈਂ?
ਮੈਂ ਕਿੱਥੇ ਗਿਆ ਸੀਗਾ?
ਤੂੰ ਕਿਹਾ ਸੀਗਾ ਵੀ ਝੂਠ ਬੋਲਣਾ ਪੈਣਾ।
ਉਹ ਗਿਆ ਸੀ ਹੱਥ ਦੇ।
ਕੁੱਤੇ ਲੋਹੜੀ, ਕੁੱਤੇ ਲੋਹੜੀ ਕੀ? ਹਾਂ, ਆ ਦੇਖਿਓ ਗਾਣਾ, ਗਾਣਾ ਆ ਦੇਖ ਲਓ ਗਾਣਾ। ਕਹਿੰਦੇ ਸਾਗ ਜੀ ਸਾਗ, ਸਾਗ ਵਿੱਚ ਮਿਰਚਾਂ, ਮਿਰਚਾਂ ਮਿਰਚ ਬੜੀ ਕੌੜੀ। ਕਹਿੰਦੀ ਦਾਦੀ ਨੇ ਕਿਹਾ ਉਹਨੂੰ।
ਕੀ ਅਕਲ ਹੈ
ਦਾਦੀ ਨੇ ਕਿਹਾ ਸੀਗਾ।
ਮੈਂ ਦਾਦੀ ਬੰਦਾ ਕਹਿੰਦਾ ਕੀ ਇਹ ਗੱਲ ਆ ਇਹ?
ਕੁੱਤਿਆਂ ਨੂੰ ਵੀ ਲੋਕੀ ਲੋਕਾਂ ਨੇ ਮਰਾਉਣੀ ਲੱਪਣਾ ਲੋੜੀ।
ਕਹਿੰਦੀ ਦਾਦੀ ਨੇ ਕਿਹਾ ਸੀ ਮੈਨੂੰ। ਉੱਥੇ ਮੰਮੀ ਇਹ ਜੁੱਤੀਆਂ ਫੜਾਉਣੀਆਂ ਸੀ ਤੁਸੀਂ ਆਪਣੀ ਪੋਤੀ ਦੇ, ਕਿਤੇ ਉੱਥੇ ਜਾ ਕੇ ਮੰਗਦੀ ਜੁੱਤੀਆਂ ਫੜਾਉਣੀਆਂ ਸੀ ਇਹਦੇ, ਅਗਲੇ ਨੇ ਜੁੱਤੀਆਂ ਫੇਰਨੀਆਂ ਸੀ। ਹਾਲੇ ਦੇਖ ਲਓ ਯਾਰ, ਮੇਰਾ ਸਿਰ ਬਹੁਤ।
ਸੁਣਾਓ।
ਲੋਹੜੀ ਦੀ ਲੋਹੜੀ, ਕਦੇ ਫੁੱਲ ਬੜੋੜੀ, ਕੱਟਾ ਗਿਆ ਭਾਗਿਆ
ਅੱਜ ਲੋਹੜੀ ਦੀ ਲੋਹੜੀ ਤੋਂ ਆਈ ਬੱਸ, ਬੱਸ ਕਰਦੀ ਟੀ ਟੀ, ਉਤੋਂ ਆ ਡੀਸੀ, ਡੀਸੀ ਚਿੱਟੀ ਆਰਜੀ।
ਦਸ ਉੱਤੋਂ ਆਈ ਬੱਸ, ਬੱਸ ਕਾਦੀ ਟੀ ਟੀ, ਉੱਤੋਂ ਆਈ ਡੀਸੀ, ਡੀਸੀ ਗੋਲਾ, ਸੱਤੀ ਝੋਲਾ।
ਏਦਾਂ ਵੀ ਕਰੋ ਨੀ ਝੋਲੀ ਆਈ ਸਾਡੇ ਛੇਤੀ ਦੋ ਦਾਣੇ ਵਹਿਗੁਰੂ ਨਿਆਰੇ।
ਭੰਗੜਾ ਪਾ ਕੇ ਦਿਖਾਓ ਇੱਕ ਵਾਰੀ।
ਚਲੋ।
ਜਿੰਨਾ ਜ਼ਿਆਦਾ ਭੰਗੜਾ ਉਨੀ ਜ਼ਿਆਦਾ ਲੋਹੜੀ।
ਸੁੰਦਰ ਮੁੰਦਰੀ ਵਾਲਾ।
ਹਾਂ, ਭੰਗੜਾ ਹੀ ਪਾਉਣਾ।
ਓਏ, ਤੈਨੂੰ ਪੂਰਾ ਨਹੀਂ ਹੁੰਦਾ।
ਆਹੋ, ਚੱਲਦੇ ਨੂੰ ਪੂਰਾ ਹੁੰਦਾ ਸੁਣਾਓ।
ਤੈਨੂੰ ਕਿਹੜਾ ਹੁੰਦਾ?
ਪੂਰਾ ਨਹੀਂ ਹੁੰਦਾ, ਜਿਹਨੂੰ ਪੂਰਾ ਨਹੀਂ ਹੁੰਦਾ ਉਹ ਬਸ ਹੇਕਾ ਲਾਵੇ। ਚਲੋ ਭੰਗੜਾ ਪਾ ਕੇ ਦਿਖਾਓ ਨਾਲ। ਚਲੋ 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 ਚਲੋ
ਉਹਨੂੰ ਵੀ ਉਤਾਰ ਦੇ ਸਾਰੇ।
ਸਹਿਜ।
ਚਲੋ।
ਸਹਿਜ, ਚਲੋ ਭੰਗੜਾ ਪਾਓ।
ਸੁੰਦਰ ਮੁੰਦਰੀਏ, ਤੇਰਾ ਕੰਮ ਜਾਣਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ, ਸ਼ੇਰ ਸ਼ੱਕਰ ਪਾਈ, ਕੁੜੀ ਦਾ ਸਾਧੂ ਬਾਟਾ, ਕੁੜੀ ਦਾ ਜੀ ਚਾਚਾ, ਚਾਚਾ ਕੁੱਤੇ।
ਓਏ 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 ਓਏ। ਓਏ।
ਪੂਰੀ ਕੁੱਤੇ। ਚਾਚਾ ਪੂਰੀ ਕੁੱਤੇ।
ਪੂੜੀ ਕੁੱਟੇ।
ਚਾਚੇ ਨੂੰ ਕੁੱਟਿਆ ਓਏ ਉਹਨੇ ਓਏ।
ਅੱਗੇ।
ਚਾਚਾ ਪੂਰੀ ਕੁੱਟੇ। ਚਲੋ ਆ ਜਾਓ।
ਉਹ ਹੁੰਦਾ ਲੋਹੜੀ ਲੋਹੜੀ ਕੱਟੇ ਦੀ ਪੂਛਮ ਲੋਹੜੀ, ਉਹ ਸੁਣਾ ਦੋ।
ਲੋਹੜੀ ਦੀ ਲੋਹੜੀ, ਕੱਟੇ ਦੀ ਪੂਛ ਲੋਹੜੀ, ਕੱਟਾ ਗਿਆ ਭੱਜ, ਦੋ ਦੋ ਰੱਜ। ਅੰਡਾ ਅੰਡਾ, ਆਂਡੇ ਵਿੱਚ ਲੋਹੜੀ ਦੇ ਮਾਈ ਲੋਹੜੀ।
ਮੈਂ ਦਿੰਦੀ ਲੋਹੜੀ, ਫੜੇ, ਮੈਂ ਲੋਹੜੀ ਲੈ ਕੇ ਆਵਾਂ।
ਡੈਕ ਡੈਕ ਵਿੱਚ ਰੀਲ, ਰੀਲ ਵਿੱਚ ਗਾਣੇ, ਸਾਨੂੰ ਪਾਓ ਗਾਣੇ।
ਲੈ ਕੇ ਆਉਣੀ ਆ, ਫੜੀ ਜਰਾ।
ਕਿੰਨੇ ਪੈਸੇ ਲੈਣੇ ਤੁਸੀਂ?
ਕਿੰਨੇ ਲੈਣੇ?
ਇੱਕ ਜ਼ਿਆਦਾ ਮੰਗਣਾ ਪਏ ਤੁਸੀਂ। ਦੱਸੋ ਕਿੰਨੇ ਕਿੰਨੇ ਲੈਣੇ?
ਆ ਲੋ, ਆ ਦੋ ਕੁੱਟ ਰਹੇ ਕਿੰਨਾ ਵਧੀਆ ਆ। ਆ ਦੇਖ ਚੜਾਉਂਦੀ। ਏ ਏ ਏ ਏ ਏ, ਚੜ ਗਿਆ। ਹੁਣ ਉਧਰ ਚੱਲ, ਹੁਣ ਉਧਰ ਚੱਲ। ਦੇਖੇ ਜਾਂਦੀ ਜੱਸੂ, ਦੇਖੇ ਜੱਸੂ ਜਾਂਦੀ। ਏ ਊ।
ਪੰਜ ਗੋਲ ਗੱਪੇ ਆ। ਖਾ ਲੋ।
ਨਹੀਂ ਖਾਣੇ ਇਹਦੇ? ਦਾਦੂ ਨੂੰ ਦੇ ਦੇ ਫੇ। ਲਓ ਜੀ, ਉਧਰੋਂ ਤਾਂ ਕਹਿੰਦੇ ਅਸੀਂ ਨਹੀਂ ਖਾਣੇ ਗੋਲ ਗੱਫੇ।
ਫਿਰ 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 ਫਿਰ।
ਫਿਰ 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 ਕੋਠੇ ਤੇ ਸੁੱਟਦੀ ਫਿਰ ਫਿਰ। ਮੰਮੀ, ਇਹ ਮੈਂ ਨਹੀਂ ਖਾਣੇ।
ਦਾਦੀ ਕਹਿੰਦੀ ਮੈਂ ਨਹੀਂ ਖਾਣੇ।
ਦਾਦੂ ਨੂੰ ਦੇ ਦੇ।
ਦਾਦੂ ਕਿੱਥੇ ਆ?
ਹਾਂ, ਦਾਦੂ ਅੰਦਰ।
ਗੋਲ ਗੱਪੇ ਖਾਓਗੇ? ਖਾਓ ਲੋ।
ਦਾਦੂ ਨੂੰ ਦੇ ਦੇ।
ਦਾਦੀ ਨੇ ਤਾਂ ਖਾਏ ਨਹੀਂ।
ਇਹਦਾ ਜਿਹੜਾ ਖਾਂਦਾ ਦੇ ਦੋ।
ਲੋ, ਇਹ ਹੈਗੇ ਆ। ਅਮਮ ਅਮਮ ਅਮਮ।
ਕੋਲੀ ਦਾ।
ਆ ਕੀ ਆ?
ਗੋਲ ਗੱਫੇ ਦੱਸ।
ਉਹ ਸੁਣਾ।
ਦੇਖੀਆਂ ਕਰੇ ਇਹਨੂੰ ਗੋਲ ਗੱਫੇ, ਹੋਰ ਕੀ?
ਕੋਲੀ ਦੇ ਦਾਦੂ ਨੂੰ।
ਕੋਲੀ ਦਿਓ ਦਾਦੂ ਨੂੰ।
ਦਾਦੂ ਨੂੰ ਦੀ ਕੋਲੀ ਦੇ।
ਆ ਦੋ ਦੇ ਦੇ, ਇੱਕ ਚ ਮਿੱਠੀ ਪਾ ਲੂਗੇ, ਇੱਕ ਚ ਸੁੱਕੀ ਪਾ ਲੂਗੇ।
ਓਹੋ, ਮਿੱਠੀ ਤਾਂ ਹੈ ਹੀ ਨਹੀਂ ਵਿੱਚ।
ਮਿੱਠੀ ਨਹੀਂ ਪਾਈ ਇਹਨੇ? ਅੱਛਾ, ਉਹਦੇ ਵਿੱਚ ਮਿਕਸ ਕਰਤੀ ਹੋਣੀ।
ਮਿਕਸ ਕੀਤੀ ਆ।
ਦੋਨੇ ਮਿਕਸ ਕਰਤੀ ਹੋਣੀ ਡੈਡੀ।
ਮਿਕਸ ਕੀਤੀ ਆ ਦੋਨੇ।
ਖੋਲਣੀ ਕਿੰਨਾ ਹੋਣਾ?
ਇੱਕ ਐਕਸਟਰਾ ਦੇਤਾ।
ਆ ਖੋਲ ਮੇਰੇ ਹੱਥ ਨੇ।
ਗੋਲ ਗੱਪਾ ਐਕਸਟਰਾ।
ਖੋਲਣੀ ਹੈ। ਇੱਕ ਹੱਥ ਨਾਲ ਖੋਲਣੀ ਆ ਉਹ।
ਇੱਥੋਂ ਇੱਥੋਂ ਡੰਡੀ ਵੱਢ ਲਓ ਮਾੜੀ ਜੀ ਪੁੱਠੀ ਕਰਕੇ।
ਫਿਰ ਪੱਟ ਸਾਰਾ ਖਰਾਬ ਹੋਣਾ।
ਸਾਰੇ
ਸਾਰਾ ਨਹੀਂ ਪੀਣਾ ਤੁਸੀਂ? ਆ ਫੜਿਓ ਮਾੜਾ ਜਿਹਾ।
ਚਾਂ ਕੋਕੋ।
ਜੇ ਰੋਟੀ ਤੋਂ ਬਾਅਦ ਚ ਖਾਂਦੇ, ਬਾਅਦ ਚ ਖਾ ਲਿਓ। ਚਲ ਪਰ ਰੋਟੀ ਬਣਾਵਾਂ ਯਾਰ ਮੈਂ, ਨਹੀਂ ਤਾਂ ਮੰਮੀ ਦਾ ਮੂੰਹ ਐਸਾ ਹੀ ਰਹੇਗਾ।
ਕੋਈ ਨਾਨੀ ਕੋਲ ਗਈ।
ਸਾਡਾ ਰਲਦਾ ਪਰਾਤ ਨਾਲ ਗੋਟਾ ਸੋਹਣੀਏ। ਲਓ ਜੀ, ਇੱਧਰ ਸਾਡੀਆਂ ਜੀ ਲਾਈਟਾਂ ਹੋ ਗਈਆਂ ਖਰਾਬ ਤੇ ਆਹ ਦੇਖੋ LED ਵਾਲਾ ਸ਼ੂਜ਼ ਜਿਹੜਾ ਪਿੱਛੇ ਹੋ ਗਿਆ ਖਰਾਬ ਤੇ ਮਕੈਨਿਕ ਆਪ ਹੀ ਕਰੀ ਜਾਂਦੇ, ਇਹਨਾਂ ਨੂੰ ਘੰਟਾ ਹੋ ਗਿਆ ਆ ਕੁਝ ਕਰਦਿਆਂ ਨੂੰ। ਹਾਂਜੀ, ਜਾ ਤੂੰ ਜਾ ਦਾਦੀ ਤੋਂ, ਚੱਲ ਜਾ। ਹੋਏ ਨਹੀਂ। ਕਹਿ ਕੇ ਦੇ ਕਿੱਦਾਂ ਗਈ। ਜੱਸੂ, ਇਹ ਚੱਲ ਆਪਣੀ ਦਾਦੀ ਕੋਲ ਚੱਲ ਜਾ। ਚੱਲ ਜਾ, ਚੱਲ ਆਪਣੀ ਦਾਦੀ ਤੋਂ। ਘਰੋਂ ਚੱਲ ਫੇਰ ਬਾਹਰ, ਘਰੋਂ ਬਾਹਰ ਚੱਲ ਫੇਰ, ਨਿਕਲ ਬਾਹਰ। ਯਾਰ ਧੁੰਦ ਦੇਖੋ, ਇੰਨਾ ਬੁਰਾ ਹਾਲ ਹੋਇਆ ਪਿਆ ਨਾ, ਰੋਜ਼ ਏਦਾਂ ਹੀ ਧੁੰਦ ਪੈਂਦੀ, ਰੋਜ਼ ਹੀ, ਕੁਛ ਨਹੀਂ ਦੀਂਹਦਾ। ਧੁੰਦ ਦੇਖ ਲਓ। ਓਹੋ, ਹੈਂ? ਨਿਆਣੇ ਫੇਰ ਸਕੂਲ ਕਿੱਦਾਂ ਜਾਣਾ?
15 ਦਿਨ ਤੋਂ ਬਾਅਦ ਛੁੱਟੀ।
ਕਹਿੰਦੇ ਹੁਣ ਤਾਂ ਛੁੱਟੀਆਂ ਵੀ ਨਹੀਂ ਵਧਣੀਆਂ। ਆਏ ਹਾਏ ਹਾਏ।
ਮੈਂ ਛੱਡ ਕੇ ਆਇਆ ਨਾ।
ਪਿੱਦੀ।
ਰੋਟੀਆਂ ਕਿੱਥੇ ਬਣੀਆਂ ਫਿਰ?
ਤੇਰੀ ਚੱਲ ਫਟ ਕੇ।
ਰੱਖ ਦੇ, ਮੋਹਰੇ ਸ਼ੀਸ਼ਾ ਘੁੰਮਦੀ ਲੱਗ ਉੱਥੇ ਰੱਖ।
ਸ਼ੀਸ਼ਾ।
ਉੱਥੇ ਰੱਖ ਦੇ, ਉਹ ਨੀ ਲੱਗਣਾ, ਉੱਥੇ ਲਗਾ ਕੇ।
ਸ਼ੀਸ਼ਾ। ਏ, ਲੈ, ਹੁਣ ਉਹ ਲੱਗ ਪਈ। ਆਹ ਤਾਂ ਭੰਨਣ ਵਾਲੀ ਹੋਈ ਆ ਨਾ ਛੋਟੀ ਤਾਂ। ਛੋਟੀ ਤਾਂ ਕੁੱਟਣ ਵਾਲੀ ਹੋਈ ਆ।
ਡੰਡਾ ਫੜਾ ਮੇਰੇ ਕੋਲ।
ਡੰਡਾ ਹੱਥ ਟਾਰਚ ਮਾਰੋ ਡੈਡੀ ਇਹਦੇ। ਆ ਗਈ ਟਾਰਚ, ਟਾਰਚ ਮਾਰੋ ਡੈਡੀ ਇਹਦੇ।
ਨਹੀਂ, ਨਹੀਂ, ਇੱਥੇ ਮਾਰਨਾ ਪੈਣਾ, ਇਹ ਫਾਂਸੀ ਨਹੀਂ।
ਡੈਡੀ ਕਹਿੰਦੇ ਇਹਨੇ ਵੀ ਇੱਦਾਂ ਹੀ ਮਾਰਨਾ। ਆਹੋ, ਹੈਗੀ ਏਦਾਂ ਦੀ ਆ ਇਹ। ਉਹਨੇ ਗੁੱਡੇ ਦਾ ਸਿਰ ਪਾਉਂਦੀ। ਵਾਹ, ਕਿਆ ਬਾਤਾਂ। ਆਪਣਾ ਕਦੀ ਵਾਹਿਆ ਨਹੀਂ।
ਆਪਣਾ ਕਦੀ ਵਾਹਿਆ ਨਹੀਂ ਤੇ ਗੁੱਡੇ ਦਾ ਵਾਹੁਣ ਡਈ ਆ, ਦੇਖ ਲਓ। ਆਹ ਕੋਈ ਹਾਲ ਹੁੰਦੇ ਆ ਦੋਸਤ।
ਆਪਣੇ ਜੱਟਾਂ ਜੱਟਾਂ ਹੀ ਬਣੀਆਂ ਹੁੰਦੀਆਂ ਨੇ।
ਇਹ ਗੁੱਟੀਆਂ ਕੀਤੀਆਂ ਮੇਰੇ ਭਾਂਡੇ ਲੱਗ ਗਈ।
ਆਹੋ।
ਏਦਾਂ ਹੀ ਗੁੱਟੀਆਂ ਰਹਿ ਜਾਣੀਆਂ।
ਜਦੋਂ ਦੀ ਭਾਨੀ ਆਈ ਉਦੋਂ ਦੀ ਗੁੱਟੀਆਂ।
ਏਦਾਂ ਜੱਟਾਂ ਬਣ ਜਾਣੀਆਂ।
ਹਾਂ, ਉਦੋਂ ਦੀਆਂ। ਸਿਰ ਖਿੱਲਰਿਆ ਨਹੀਂ ਨਾ ਓਦਾਂ ਇਹਦਾ। ਮੰਮੀ, ਤੁਸੀਂ ਇਹ ਚੁੰਡੀਆਂ ਕਰ ਦਿਆ ਕਰੋ ਤੇ ਇੱਥੇ ਵਿਹਲੇ ਬੈਠੇ ਆ।
ਵਿਹਲੀ ਨਹੀਂ ਆ।
ਮਾਤਾ ਕਹਿੰਦੀ ਮੈਨੂੰ ਹੱਥ ਲਾਉਣ ਦਿੰਦੀ, ਮਾਤਾ ਓਦਾਂ ਕਹਿੰਦੀ ਮੈਂ ਹੀ ਕਰਦੀ ਚੁੰਡੀਆਂ ਦੀਆਂ। ਤੇ ਮਾਤਾ ਕਹਿੰਦੀ ਮੈਨੂੰ ਹੱਥ ਲਾਉਣ ਦਿੰਦੀ।
ਇਹ ਨਹੀਂ ਆਉਂਦੀ ਨਾ, ਤੇ ਜ਼ੋਰ ਨਾ ਕਰੀ ਆ। ਦਬ ਕੇ ਨਾ ਫਿਰ ਕਰ ਦਵਾਂ। ਦਬ ਕੇ ਨਾ ਆਉਂਦੀ ਨਾ। ਬਾਹਾਂ ਵਾਲਾ।
ਉਹ ਦੇਖਦੀ ਦੇ ਕਿੱਦਾਂ ਦੇਖਦੀ, ਦੇਖੀ। ਕੀ ਆ?
ਬਰਗਰ ਕਹਿੰਦੀ ਮੈਂ ਨਹੀਂ ਖਾਣਾ ਬਰਗਰ।
ਗਾ ਲਓ।
ਆ ਸਾਡੇ ਲੋਹੜੀ ਆਈ ਸੀ, ਸਾਡੇ ਮੁੰਡਾ ਹੋਇਆ ਸੀ ਪਿੰਡ ਤੇ ਉੱਥੋਂ ਲੋਹੜੀ ਆਈ ਆ। ਉਹ ਸੀ ਲੱਡੂ ਸੀ ਤਿੜ ਪੜੇ ਤੇ ਮੂੰਗਫਲੀ।
ਲੋਹੜੀ ਦੀ ਲੋਹੜੀ, ਕੱਟੇ ਦੀ ਪੂਛ ਮੜੋੜੀ, ਕੁੱਤਾ ਗਿਆ ਭੱਜ
ਮੂੰਗਫਲੀ ਬੜੀ ਲਾਲ ਆ ਨਾ,
ਦੇ ਮੇਰੀ ਗੱਡ।
ਲਾਲ ਜ਼ਿਆਦਾ ਭੁੰਨਦੀ ਹੈ। ਇਹ ਰੰਗ ਰੁੰਗ ਪਾਉਂਦੇ ਕੋਈ ਵਿੱਚ ਉਹ।
ਜ਼ਿਆਦਾ ਭੁੰਨਤੀ ਆਹ
ਹੂੰ,
ਹਾਂ
ਲਾਲ ਨੇ ਵਿੱਚੋਂ ਤਾਂ ਸਹੀ ਆ।
ਤਾਂ ਹੀ ਹੁੰਦੀ ਹੈ ਏਦਾਂ ਕੋਈ ਰੰਗ। ਹੂੰ, ਰੰਗ ਰੁੰਗ ਪਾਉਂਦੇ ਕੋਈ ਵਿੱਚ।
ਵੀਰੇ, ਤੇਰੀ ਬੁੱਟੂ ਲੱਲਾ, ਤੇਰੀ ਮੁੱਟੂ ਲੱਲਾ।
ਹਾਂ ਲੈਣੀ।
ਦਾਦੀ, ਪੀਜ਼ਾ ਖਾਣਾ? ਪੀਜ਼ਾ,
ਉਹਨੂੰ ਕਿਹਾ ਹੁਣ।
ਉਹ ਪੀਏ ਖਾਣ।
ਪੀਜ਼ਾ।
ਹੈਂ?
ਵਧੀਆ
ਕੀ ਲੈਣੀ? ਉਹਨੇ ਕਿਹੜਾ ਲੈਣਾ, ਉੱਦਾਂ ਹੀ ਲੈ ਲੈਣਾ ਅਗਲਿਆਂ ਨੇ।
ਓ, ਠੰਡ ਹੈ।
ਤੁਸੀਂ ਕਹਿੰਦੇ ਮੈਂ ਤੁਹਾਡੇ ਲਈ ਪੀਜ਼ਾ ਬਰਗਰ ਬਣਾ ਦਿੰਦੀ ਆ। ਉਹ ਲਾ ਲਾ।
ਨਾ ਖਰਾਬ ਕਰੀਏ ਚਕਲਾ ਵੇਲਣਾ, ਸਾਰਿਆਂ ਨੇ ਕਹਿਣਾ ਤੁਹਾਨੂੰ ਚਕਲਾ ਵੇਲਣਾ ਨਹੀਂ ਧੋਂਦੇ।
ਹਾਂ, ਚਲੋ ਆਪਾਂ ਲੋਕਾਂ ਨਾਲ ਗੱਲਾਂ ਕਰ ਆਪਣੇ ਕੋਲ ਧੋਤਿਆ ਕੋਈ।
ਦੋਸਤੋ, ਇਹ ਮੈਂ ਹੀ ਖਰਾਬ ਕੀਤਾ, ਕਿਸੇ ਨੂੰ ਦੱਸਿਆ ਦੱਸਣਾ ਮਤ।
ਮੰਮੀ ਕਹਿੰਦੇ ਆਪਣਾ ਵਾ ਕੋਈ ਧੋਤਾ।
ਆਪਣਾ ਵੀ ਕਦੀ ਧੋਂਦੇ ਆ।
ਅਵੇ ਬੈਠੀ ਲੜਨਾ ਹੋਵੇ ਫਿੱਟੇ ਮੂੰਹ ਗੋਡਿਆਂ ਦਾ।
ਦਾਦੀ, ਪੀਜ਼ਾ ਬਣ ਗਿਆ, ਖਾ ਲਓ। ਦਾਦੀ, ਪੀਜ਼ਾ ਬਣ ਗਿਆ।
ਆ ਨਿਆਣੇ ਤੇ ਖਰਾਬ ਕਰਦੇ ਚਕਲਾ ਵੇਲਣਾ ਤੇ ਕਹਿ ਨਾ ਤੁਸੀਂ ਚਕਲਾ ਵੇਲਣਾ ਧੋਂਦੀਆਂ।
ਆਹੋ, ਜਾਂਦਿਆਂ ਲਾਪਣ।
ਤੇ ਮੈਂ ਕਿਹਾ ਆਹੀ ਆਪਾ ਹੀ ਖਰਾਬ ਕੀਤਾ, ਕਿਸੇ ਨੂੰ ਕੁਝ ਕਹਿਣਾ ਨਾ, ਬਸ ਚੁੱਪ ਕਰਕੇ ਕਹਿਣਾ। ਮੈਂ ਸਾਰਿਆਂ ਨੂੰ ਦੱਸਿਆ ਨਹੀਂ ਉਹ ਪੀਜ਼ਾ।
ਵੀ ਵੀਡੀਓ ਲਾਓ ਹੋ ਤਾਂ ਤਾਂ ਤਾਂ
ਯਾਰ ਤੁਸੀਂ ਬਸ ਹਾਂ ਕੋਸ਼ਿਸ਼ ਕਰੀ ਜਾਇਓ ਅੱਜ ਦੀ ਤਰੀਕ 'ਚ।
ਜਾਂ ਤਾਂ ਪਟਾਕੇ ਪੈਣਗੇ ਤੇ ਜਾਂ ਚੱਲ ਪਊਗਾ।
ਪਟਾਕੇ ਫੋੜੇ ਤੁਹਾਨੂੰ, ਤੁਸੀਂ ਕਿਹੜਾ ਮਕੈਨਿਕ ਆ?
ਬਸ ਫੇਰ
ਦੀਦੀ।
ਇਹ ਆਪਣੀਆਂ ਮਕੈਨਿਕ ਕਰਨ ਲੱਗੀ ਆ।
ਮੁੰਡਾ ਪਾਪਾ ਨੇ ਨਾ ਵੱਡੇ ਹੋ ਗਏ ਮਕੈਨਿਕ ਬਣਨਾ, ਮਕੈਨਿਕ।
ਲੈ ਹੱਦ ਹੋ ਗਈ ਹੈ।
ਪਾਪਾ, ਦਾਦੀ।
ਤੂੰ ਰੱਖ ਦੇ ਉਹ ਸਮਾਨ, ਤੇਰੇ ਕੰਮ ਦਾ ਨਹੀਂ ਹੈਗਾ ਇਹ।
ਜਿਹੜੀ ਚੀਜ਼ ਨਹੀਂ ਚਲਾਊਗੀ, ਚੱਲ ਸਕਦੀ। ਹਰ ਇੱਕ ਚੀਜ਼ ਦਾ ਹੱਲ ਹੈਗਾ।
ਆਹੋ ਬੋ ਕਿਤੇ ਮੈਂ ਚੱਲੀ ਆ ਮੂੰਗਫਲੀ ਗਰਮ ਕਰਨ ਚੁੱਲ੍ਹੇ 'ਚ, ਗਰਮ ਕਰਕੇ ਖਾਣੀ ਆ। ਅੱਗ ਤਾਂ ਮਾੜੀ ਮੋਟੀ ਹੈਗੀ ਆ, ਦੇਖਦੇ ਆ ਜੇ ਮਾੜੀ ਮੋਟੀ ਹੋਈ ਤਾਂ। ਆ ਹੈਗੀ ਆ, ਹੈਗੀ ਆ ਮਾੜੀ ਜੀ। ਆ ਸਾਡਾ ਚੁੱਲ੍ਹਾ ਦੇਖੋ ਕਿੰਨਾ ਸੋਹਣਾ ਆ। ਹੋ ਗਿਆ ਨਾ ਸਾਫ ਫੂਕ ਮਾਰਨ ਤੇ, ਦੇਖੋ ਤਾਂ ਚਿੱਟਾ ਹੋ ਗਿਆ ਨਾ। ਇਹਨੂੰ ਹੁਣ ਗੋਹਾ ਲਾਵਾਂਗੇ, ਕੋਈ ਨਹੀਂ। ਸਾਨੂੰ ਸਾਰੇ ਕਹਿੰਦੇ ਰਹਿੰਦੇ ਚੁੱਲ੍ਹੇ ਨੂੰ ਤੁਸੀਂ ਲਿੱਤ ਕੇ ਰੱਖਿਆ ਕਰੋ, ਇੱਦਾਂ ਕਰਕੇ ਰੱਖਿਆ ਕਰੋ। ਸਾਰੇ ਨਹੀਂ, ਕੁਛ ਕੁ। ਇਹ ਲੈ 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 ਲੂਸ ਗਈ, ਲੈ ਲੈ ਲੂਸ ਗਈ, ਲੂਸ ਗਈ। ਆ ਲੈ ਲੈ, ਬਾਕੀ ਤਾਂ ਲੂਸ ਹੀ ਗਈਆਂ ਲੱਗਦਾ। ਮਾਰੇ ਆਰੇ ਇੱਕ ਇਹ ਹੋਰ ਚਿਮਟਾ, ਸਾ ਚਿਮਟਾ ਜੋ ਹੈਗਾ ਆ। ਆਰੇ ਇੱਕ ਕਿੱਥੇ ਗਿਆ? ਦੇ ਧਿਆਨ ਖਾ ਗਏ।
ਗਰਮ ਹੋਈ। ਬਹੁਤ ਟੇਸਟੀ ਹੈ। ਵਾਹ।
ਚੱਲਣੀ ਹੁਣ ਪੱਕੀ ਬੰਦ ਕਰਾਤੀ ਉਹ।
ਮੰਮੀ ਨੇ ਆ ਦਿਓ ਕੁੜੀ ਨੂੰ ਸੌਂਫ ਜਵਾਣ ਵਾਲਾ। ਅੱਛਾ।
ਪਾਪਾ ਲਗਾਈ ਜੋ ਫਿਰ।
ਲਗਾਈ ਦੇਖਣ ਨੂੰ ਉਹ ਬਸ ਫੜਿਓ।
ਚੱਲ ਚੱਲ ਛੇਤੀ ਰੋਟੀ ਪਾਓ, ਦੁੱਧ ਦਓ, ਛੇਤੀ ਛੇਤੀ ਕਰੋ ਕੰਮ, ਬਹੁਤ ਅੱਗੇ ਫਾਸਟ ਚੱਲਣ ਦਾ ਆ ਕੰਮ। ਲੋਹੜੀ ਦਾ ਤਿਆਰ ਕਰਨਾ ਸਾਰਾ ਕੁਝ। ਸਮਾਨ ਲੈ ਕੇ ਆਉਣੇ ਆ, ਧੂਣਾ ਲਾਉਣਾ ਆ ਤੱਕ, ਮੂੰਗਫਲੀ ਲੈ ਕੇ ਆਉਣੀ ਆ।
ਉਹਦਾ ਲੈ ਆਂਦੀ ਆ।
ਕੱਲ ਤੋਂ ਬਾਅਦ।
ਅਸੀਂ ਪਾਉਣੀ ਲੋਹੜੀ ਕੱਲ ਤੋਂ ਬਾਅਦ।
ਲੋਹੜੀ ਪਾਵਾਂਗੇ ਅਸੀਂ ਵੀ, ਦੇਖਦੇ ਹਾਂ ਕਦੋਂ ਨੂੰ ਪਾਈਏ ਹੁਣ।
ਤੁਸੀਂ ਕਾਹਦੀ ਪਾਉਣੀ ਆ?
ਕੁੜੀਆਂ ਦੀ ਨਹੀਂ ਪਾ ਤੇ ਕੀ ਗੱਲ ਹੋਇਆ? ਕੁੜੀਆਂ ਦੀ ਵੀ ਲੋਹੜੀ ਪਾਉਂਦੇ ਆ ਲੋਕੀ।
ਕੁੜੀ ਹੋਈ ਨੂੰ ਤਾਂ 2 ਸਾਲ ਹੋ ਗਏ।
ਤੇ ਫੇਰ ਕੀ ਹੋਇਆ, ਚੌਥੇ ਸਾਲ ਪਾ ਦੋ। ਜਦੋਂ ਹਿੰਮਤ ਹੈਗੀ ਉਦੋਂ ਪਾ ਦੋ, ਜ਼ਰੂਰੀ ਥੋੜੀ ਕਿ ਜਦੋਂ ਹੋਏਗਾ ਉਦੋਂ ਹੀ ਪਾਉਣੀ। ਜਦੋਂ ਹਿੰਮਤ ਹੈਗੀ ਉਦੋਂ ਪਾ ਦੋ। ਚੌਥੇ ਸਾਲ ਚ ਪਾ ਦਾਂਗੇ ਕੁੜੀ ਦੀ। ਦੱਸਿਓ ਕਮੈਂਟ ਕਰਕੇ ਦੋਸਤੋ ਕਿ ਕੁੜੀਆਂ ਦੀ ਲੋਹੜੀ ਕਿੰਨਵੇਂ ਸਾਲ ਚ ਪਾਈਦੀ, ਬੱਚੇ ਦੀ ਲੋਹੜੀ ਪਹਿਲੇ ਸਾਲ ਲੋਕੀ ਕਿਉਂ ਪਾਉਂਦੇ ਆ, ਖਰੇ ਚੌਥੇ ਸਾਲ ਪੈਂਦੀ, ਪਤਾ ਨਹੀਂ ਕੀ ਹਿਸਾਬ ਕਿਤਾਬ ਆ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਜਾਣੇ।
ਬਸ ਹੁਣ ਉਹ ਪਾਣੀ ਜੰਮਣਾ ਹੀ ਬਾਕੀ ਆ।
ਧੁੰਦ, ਬੱਲਾ ਬੱਲਾ ਬੱਲਾ।
ਮੈਂ ਤੁਹਾਨੂੰ ਕਿਹਾ ਨਾ ਧੁੰਦ ਅੱਜ ਬਹੁਤ ਪੈਣੀ ਆ।
ਲੈ।
ਕਾਗਜ਼ ਏਦਾਂ ਦਾ ਝੋਟੀਆਂ ਹੁੰਦੀਆਂ, ਮੈਨੂੰ ਵੀ ਏਦਾਂ ਲੱਗਾ ਕਾਗਜ਼ ਆ। ਮੰਮੀ, ਕੁੜੀ ਦਾ ਗੜਵੀ ਦੁੱਧ ਵਾੜ ਕੇ ਰੱਖਤਾ ਮੈਂ, ਸੌਂਫ ਜਵੈਣ ਵਾਲਾ, ਉਹੀ ਦਿਓ ਇਹਨੂੰ। ਸੌਂਫ ਜਵੈਣ ਅਦਰਕ ਪਾ ਕੇ ਉਬਾਲਤਾ। ਕੱਚਾ ਫਿਰ ਦੇਣਾ ਨਿਆਣੇ ਨੂੰ ਸਹੀ। ਹੁਣ ਤਾਂ ਬਸ ਹੋ ਗਿਆ।
ਸਹਿਰ ਗੱਤੇ ਦੇ ਕੇ ਤਾਂ ਖਿਲਾਰੇ ਕਾਗਜ਼ ਰਸਤੇ 'ਚ ਤੂੰ। ਚੱਕ ਚਕਾ ਸਾਰੇ ਕਾਗਜ਼ ਨਾ ਤੂੰ ਥੱਲੇ।
ਕਹਿੰਦੇ ਦੁੱਧ ਨਾ ਪਾਣੀ 'ਚ ਠੰਡਾ ਨਹੀਂ ਕਰੀਦਾ।
ਤੇ ਬਤਾਈ ਵੀ ਪਾਣੀ ਠੰਡਾ ਕਰਕੇ ਆਈ।
ਨਾ।
ਉੱਥੇ ਕਰਨ ਗਈ ਸੀ।
ਇਹਨੂੰ ਠੰਡਾ ਕਰਨ ਗਈ ਸੀ ਕੱਲੀ ਇਹਨੂੰ।
ਹਾਂ।
ਇਹਨੂੰ ਕੀ ਦਾ ਨਾਮ ਆ?
ਮੰਮਾ, ਪਾਣੀ ਨਹੀਂ ਠੰਡਾ ਕਰੀਦਾ ਹੁੰਦਾ ਵਾ।
ਪਾਣੀ 'ਚ ਨਹੀਂ ਕਰੀਦਾ, ਏਦਾਂ ਠੰਡਾ ਕਰੀਦਾ ਕਹਿੰਦੇ।
ਮੈਂ ਤਾਂ ਪਾਣੀ 'ਚ ਕਰਦੀ ਆ ਠੰਡਾ।
ਚੱਲ ਹੁਣ ਦੁੱਧ ਹੀ ਦਿਖਾਲੀ ਜਾਣਾ ਸਾਰੇ ਵਲੋਗ 'ਚ।
ਸਹਿਜ, ਜਿਹੜਾ ਤੂੰ ਲੋਹੜੀ ਵਾਲਾ ਗਾਣਾ ਸਿੱਖਿਆ, ਉਹੀ ਗਾਈਂ ਕੱਲ।
ਕਿਹੜਾ? ਦਾਦੀ ਨੇ ਲਗਾਇਆ।
ਦੱਸ ਕੁੜੀ
ਚੱਲ ਚੱਲ, ਲੈ ਕੇ ਜਾ, ਛੇਤੀ ਲੈ ਕੇ ਜਾ ਅੰਦਰ, ਚੱਲ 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 ਚੱਲ, ਚੱਲ। ਕੁੜੀ ਵਕਤ ਪਾਉਣ ਦੀ। ਚੱਲ ਚੱਲ ਚੱਲ, ਛੇਤੀ ਚੱਲ।
ਮੂੰਹ ਲੂਸੂ ਹੁਣ ਉਹਦਾ, ਗਰਮ ਹੀ ਰਹਿਣਾ ਹੁਣ।
ਕੀ ਹੋਇਆ ਕੁੜੀ ਨੂੰ?
ਪਾਣੀ ਚ ਕਰ ਲੋ।
क्या हुआ बेटा, क्या हुआ?
ਇਹਦਾ ਤੂੰ ਦੇਖੀ।
क्या हुआ? ਦੁੱਧੂ ਪਤਾ ਸੌਂਫ ਜਵੈਣ ਪਾਈ ਵਿੱਚ, ਤੇਰਾ ਗਲਾ ਸਾਫ਼ ਹੋਊ ਥੋੜਾ।
ਕੱਚਾ ਦੇ ਨਹੀਂ ਗੱਲਾਂ ਦੇ ਕਿਤੇ ਲਾਲ ਕੀਤੇ ਟਮਾਟਰ।
ਰੋਣ ਅੱਗੇ ਤੇਰਾ ਗਲਾ ਸਾਫ਼ ਹੋ ਜੂ ਥੋੜਾ।
ਠੰਡਾ ਨਹੀਂ ਕੀਤੀਆਂ, ਹੁਣ ਠੰਡਾ ਹੋਈਆਂ।
ਗਲਾ ਘਰੀਸਦੀ ਤੂੰ ਬਹੁਤ ਲਈ, ਤੈਨੂੰ ਸੌਂਫ ਜਵੈਣ ਪਾ ਵਿੱਚ।
ਇਹ ਢੱਕਣ ਫੇਰ ਟੁੱਟਿਆ ਆ ਬੋਤਲ ਦਾ।
ਉਹ ਕਿਹਦਾ ਟੁੱਟ ਗਿਆ ਹੁਣ?
ਪਤਾ ਨੀ ਟੁੱਟਾ ਆ ਹੱਥ।
ਫੇਰ ਤਾਂ ਕੱਪੜੇ ਨੇ ਤੇ ਭੇਜੇ।
ਮੈਂ ਧੋਣ ਲੱਗੀ ਤਾਂ ਟੁੱਟਾ ਦੇਖਿਆ, ਬੋਤਲ ਧੋਣ ਲੱਗੀ।
ਸਾਗ ਸਾਗ।
ਆਹੋ, ਸਹੀ ਆ, ਸੁਣਾਏ ਚਪੇੜ ਖਾਊਂਗੀ ਮੂੰਹ ਤੇ।
ਸਾਗ ਜੀ ਸਾਗ, ਸਾਗ ਵਿੱਚ ਮਿਰਚ, ਮਿਰਚ ਬੜੀ ਕੌੜੀ ਦੇ ਮਾਈ ਲੋਹੜੀ ਕੌੜੀ।
ਇਦਾਂ ਨਹੀਂ, ਉਹ ਵਾਲਾ।
ਚਲੋ ਚਲੋ, ਛੇਤੀ ਕਰੋ, ਰੋਟੀ ਲੈ ਕੇ ਆਓ ਛੇਤੀ ਤੇ ਖਾਈਏ ਤੇ ਨੱਚੀਏ, ਟੱਪਣਾ ਭੰਗੜਾ ਪਾਈਏ।
ਬੋਲਦੇ ਨਹੀਂ, ਬੋਲਦੇ ਨਹੀਂ, ਉਹ ਬਣਾਇਓ ਰੀਲ।
ਮੋਟੇ ਕੈਮਰਾ ਬੰਦ।
ਰੋਟੀ ਖਾਣੀ ਆ, ਰੋਟੀ ਲੈ ਕੇ ਆਓ, ਚਲੋ ਛੇਤੀ।
ਬੋਲੀ ਸੁਣਾਉਣੀ ਉਹਨੇ ਗਾਣਾ, ਰੀਲ।
ਕੋਈ ਗੱਲ ਨਹੀਂ, ਕੱਲ ਨੂੰ ਸੁਣਾ ਦੀ ਬੋਲੀ।
ਰੀਲ ਬਣਾਇਓ।
ਚਲੋ ਠੀਕ ਆ ਦੋਸਤੋ, ਸਾਰਿਆਂ ਨੂੰ ਕਰਦੇ ਰਹੋ ਜੀ।
ਸੋਹਣਿਆ ਵੇ ਕੁੜੀ ਨੱਚਦੀ ਪਟੋਲਾ ਬਣ ਕੇ।
ਮੇਰੇ ਪਹਿਲਾਂ ਪਾਉਂਦੀ ਦੇ।
ਚਲੋ ਠੀਕ ਆ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਚ ਰੱਖਣ, ਤੰਦਰੁਸਤੀਆਂ ਦੇਣ, ਤਰੱਕੀਆਂ ਦੇਣ, ਇੱਦਾਂ ਸਾਰਿਆਂ ਨੂੰ ਪਿਆਰ ਕਰਦੇ ਰਹੋ ਜੀ। ਤੇ ਹੁਣੇ ਆਪਾਂ ਕਰਨ ਲੱਗੇ ਆ ਜੀ ਵਲੌਗ ਦੀ ਸਮਾਪਤੀ, ਤੇ ਸਾਰਿਆਂ ਨੇ ਇੱਦਾਂ ਪਿਆਰ ਕਰਦੇ ਰਹੋ। ਸਾਰਿਆਂ ਨੂੰ ਕਰ ਦਿਓ ਜੀ ਹੈਪੀ ਲੋਹੜੀ। ਲੋਹੜੀ ਦੀਆਂ ਸਭ ਨੂੰ ਲੱਖ ਲੱਖ ਮੁਬਾਰਕਾਂ। ਪ੍ਰਮਾਤਮਾ ਸਾਰਿਆਂ ਦੇ ਲੋਹੜੀਆਂ ਖੁਸ਼ੀਆਂ ਭਰੀਆਂ ਲੈ ਕੇ ਆਵਣ ਤੇ ਸਾਰਿਆਂ ਨੂੰ ਤਰੱਕੀਆਂ ਦੇਵਣ ਪ੍ਰਮਾਤਮਾ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਤੇ ਮਿਹਰ ਭਰਿਆ ਹੱਥ ਰੱਖਣ। ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਦੇਖ।